ਮੈਂ ਮਰਨਾ ਸਿਖਾਉਂਦਾ ਹਾਂ। ਮੈਂ ਪ੍ਰਕਾਸ਼ ਦੀ ਗੱਲ ਨਹੀਂ ਕਰਦਾ, ਉਹ ਕੋਈ ਪ੍ਰਸ਼ਨ ਹੀ ਨਹੀਂ ਹੈ। ਪ੍ਰਸ਼ਨ ਘੱਟੋ ਘੱਟ ਅੱਖ ਦਾ ਹੈ, ਉਹ ਤਾਂ ਚਾਨਣ ਹੈ। ਉਹ ਨਹੀਂ ਹੈ ਤਾਂ ਚਾਨਣ ਨਹੀਂ ਹੈ। ਕੀ ਹੈ ਉਹ? ਅਸੀਂ ਜਾਣਦੇ ਹਾਂ। ਜਿਹੜਾ ਅਸੀਂ ਜਾਣ ਸਕਦੇ ਹਾਂ, ਉਹੀ ਅਸੀਂ ਜਾਣਦੇ ਹਾਂ। ਇਸ ਲਈ ਵਿਚਾਰਨ ਵਾਲੀ ਗੱਲ ਸੱਤਾ ਨਹੀਂ, ਵਿਚਾਰਨ ਜਾਏ ਜਾਣ ਵਾਲੇ ਗਿਆਨ ਦੀ ਸ਼ਕਤੀ ਹੈ। ਸੱਤਾ ਉਹੀ ਲੱਗਦੀ ਹੈ ਜਿੰਨਾ ਗਿਆਨ ਜਾਗਰਿਤ ਹੁੰਦਾ ਹੈ। ਕੋਈ ਪੁੱਛਦਾ ਸੀ, ਆਤਮਾ ਹੈ ਕਿ ਨਹੀਂ? ਮੈਂ ਕਿਹਾ, ਆਪਣੇ ਕੋਲੋਂ ਉਸ ਨੂੰ ਵੇਖਣ ਦੀ ਅੱਖ ਹੈ ਤਾਂ ਨਹੀਂ, ਤਾਂ ਨਹੀਂ ਹੈ। ਆਮ ਤੌਰ ਤੇ ਅਸੀਂ ਕੇਵਲ ਵਸਤੂ ਨੂੰ ਹੀ ਵੇਖਦੇ ਹਾਂ, ਇੰਦਰੀਆਂ ਤੋਂ ਕੇਵਲ ਉਹੀ ਲਿਆ ਜਾਂਦਾ ਹੈ। ਦੇਹ ਰਾਹੀਂ ਜਿਹੜਾ ਲਿਆ ਜਾਂਦਾ ਹੈ, ਉਹ ਦੇਹ ਤੋਂ ਦੂਜਾ ਵੀ ਕਿਵੇਂ ਹੋ ਸਕਦਾ? ਦੇਹ ਦੇਹ ਨੂੰ ਹੀ ਵੇਖਦੀ ਹੈ ਤੇ ਵੇਖ ਸਕਦੀ ਹੈ। ਬਿਨਾਂ ਦੇਹ ਉਸ ਤੋਂ ਅਣਛੋਹਿਆ ਰਹਿ ਜਾਂਦਾ ਹੈ। ਆਤਮਾ ਉਸ ਦੀ ਪੌਣ ਸੀਮਾ ਵਿੱਚ ਨਹੀਂ ਆਉਂਦੀ, ਉਹ ਪਦਾਰਥ ਨਾਲੋਂ ਵੱਖਰੀ ਹੈ। ਇਸ ਲਈ ਉਸ ਨੂੰ ਜਾਣਨ ਦਾ ਮਾਰਗ ਵੀ ਵੱਖਰਾ ਹੀ ਹੋ ਸਕਦਾ ਹੈ। ਆਤਮਾ ਨੂੰ ਜਾਣਨ ਦਾ ਮਾਰਗ ਧਰਮ ਹੈ। ਧਰਮ ਉਪਦੇਸ਼ ਨਹੀਂ, ਉਹ ਇਲਾਜ ਹੈ। ਉਸ ਅੰਦਰਲੀ ਅੱਖ ਦੀ ਦੇਖ ਰੇਖ ਹੈ ਜਿਸ ਤੋਂ ਜਿਹੜਾ ਪਦਾਰਥ ਦੇ ਉਲਟ ਜਾਂਦਾ ਹੈ, ਉਸ ਨੂੰ ਜਾਣਿਆ ਜਾਂਦਾ ਹੈ। ਉਹ ਕੋਈ ਵਿਚਾਰਨਾ ਨਹੀਂ, ਸਾਧਨਾ ਹੈ। ਵਿਚਾਰਨਾ ਇੰਦਰਾ ਰਾਹੀਂ ਹੈ, ਕਿਉਂ ਜੋ ਸਭ ਵਿਚਾਰ ਇੰਦਰੀਆਂ ਰਾਹੀਂ ਹੋ ਪਾਉਂਦੇ ਨੇ। ਇਸ ਲਈ ਵਿਚਾਰ ਕਰਨਾ ਕਦੇ ਵੀ ਇੰਦਰੀਆਂ ਦੀ ਪ੍ਰਕਿਰਿਆ ਦਾ ਵਿਰੋਧ ਨਹੀਂ ਕਰ ਪਾਉਂਦੀਆਂ। ਵਿਚਾਰ ਅੰਦਰੋਂ ਨਹੀਂ ਜਾਗਦੇ, ਬਾਹਰੋਂ ਆਉਂਦੇ ਨੇ। ਉਹ ਅੰਦਰਲੇ ਨਹੀਂ ਪ੍ਰਾਹੁਣੇ, ਉਹ ਆਪਾ ਨਹੀਂ, ਬਗਾਨੇ ਨੇ। ਇਸ ਲਈ ਵਿਚਾਰ ਆਪਣੇ ਵਧੇਰੇ ਬਦਲਾਂ ਵਿੱਚ ਵਿਗਿਆਨ ਬਣ ਕੇ ਜ਼ਰੂਰੀ ਪਦਾਰਥ ਕੇਂਦਰ ਤੇ ਆ ਜਾਂਦਾ ਹੈ। ਤੇ ਜਿਹੜਾ ਵਿਚਾਰ ਦਾ ਉਸਦੇ ਤਰਕ ਅਨੁਸਾਰ ਅੰਤ ਤੱਕ ਮਾਰਗ ਲੱਗੇਗਾ ਨਾ, ਉਹ ਪਾਵੇਗਾ ਕਿ ਪਦਾਰਥ ਤੋਂ ਛੁੱਟ ਹੋਰ ਜਗਤ ਵਿੱਚ ਕੁਝ ਵੀ ਨਹੀਂ ਆ। ਵਿਚਾਰ ਸਵਰੂਪ ਵਜੋਂ ਆਤਮਾ ਦੇ ਵਿਰੋਧ ਲਈ ਬਣੇ ਹੋਏ ਨੇ, ਕਿਉਂਕਿ ਉਸ ਦਾ ਜਨਮ ਤੇ ਪ੍ਰਾਪਤੀ ਇੰਦਰੀਆਂ ਰਾਹੀਂ ਹੁੰਦਾ ਹੈ, ਤੇ ਜਿਹੜੀਆਂ ਇੰਦਰੀਆਂ ਦਾ ਅਤੀਤ ਹੈ ਉਸ ਦੀ ਸੀਮਾ ਨਹੀਂ। ਇਸ ਲਈ ਆਤਮਾ ਨੂੰ ਪ੍ਰਗਟ ਕਰਨ ਵਾਲੇ ਸਾਰੇ ਵਿਚਾਰ ਅਸਰ ਤੇ ਤਰਕ ਰਹਿਤ ਲੱਗਦੇ ਨੇ। ਇਹ ਸੁਭਾਵਕ ਹੀ ਹੈ, ਧਰਮ ਤਰਕ ਬਿਨਾਂ ਹੈ। ਕਿਉਂ ਜੋ ਧਰਮ ਕੋਈ ਵਿਚਾਰ ਨਹੀਂ ਹੈ। ਉਹ ਸੰਗਤ ਵੀ ਹੈ, ਕਿਉਂ ਜੋ ਇੰਦਰੀਆਂ ਦੇ ਗਿਆਨ ਨਾਲ ਉਸ ਦੀ ਸੰਗਤੀ ਸੰਭਵ ਨਹੀਂ ਹੈ, ਤੇ ਉਹ ਇੰਦਰੀਆਂ ਤੋਂ ਨਹੀਂ ਬਲਕਿ ਕਿਸੇ ਬਹੁਤ ਹੀ ਹੋਰ ਅਤੇ ਵੱਖਰੇ ਰਾਹ ਤੋਂ ਪ੍ਰਾਪਤ ਹੁੰਦਾ ਹੈ। ਧਰਮ ਵਿਚਾਰ ਦੀ ਅਨੁਭੂਤੀ ਨਹੀਂ, ਬਿਨਾਂ ਵਿਚਾਰੋਂ ਚੇਤਨਾਵਾਂ ਵਿੱਚ ਹੋਇਆ ਗਿਆਨ ਹੈ। ਵਿਚਾਰ ਇੰਦਰੀਆਂ ਤੋਂ ਜੰਮਿਆ ਹੈ, ਬਿਨਾਂ ਵਿਚਾਰ ਚੇਤਨਾਵਾਂ ਇੰਦਰੀਆਂ ਤੋਂ ਹੀ ਅੰਦਰ ਹੈ।
ਵਿਚਾਰ ਹੀ ਉੱਚਤਮ ਪਦਾਰਥ ਹੈ। ਵਿਚਾਰਹੀਣ ਚੇਤਨਾਵਾਂ ਦਾ ਪੂਰਨ ਸਾਖਿਅਤ ਆਤਮਾ ਹੈ। ਇਸ ਲਈ ਜਿਹੜਾ ਵਿਚਾਰਨਾ ਆਤਮਾ ਦੇ ਸੰਬੰਧ ਵਿੱਚ ਹੈ, ਉਹ ਵਿਅਰਥ ਹੈ। ਉਹ ਸਾਧਨਾ ਸਾਰਥਕ ਹੈ ਜਿਹੜੀ ਕਿ ਵਿਚਾਰਨ ਵੱਲ ਹੈ। ਵਿਚਾਰ ਪਿੱਛੇ ਵੀ ਕੋਈ ਹੈ, ਉਹ ਹੈ ਗਿਆਨ, ਵਿਵੇਕ ਹੈ, ਅਕਲ ਹੈ। ਵਿਚਾਰ ਵਿੱਚ ਰੁੱਝਿਆ ਤੇ ਖੁੱਭਿਆ ਉਸ ਨੂੰ ਜਾਣ ਨਹੀਂ ਪਾਉਂਦੇ। ਵਿਚਾਰ ਅੱਗ ਨੂੰ ਧੂੰਏਂ ਨਾਲ ਢੱਕੀ ਰੱਖਦੇ ਨੇ। ਉਹਨਾਂ ਵਿੱਚ ਹੋ ਕੇ ਹੀ ਸਾਰਾ ਜੀਵਨ ਧੂੰਆਂ ਹੋ ਜਾਂਦਾ ਹੈ ਤੇ ਵਿਅਕਤੀ ਉਸ ਗਿਆਨ ਦੀ ਅਗਨੀ ਤੋਂ ਅਣਜਾਣਿਆ ਹੀ ਰਹਿ ਜਾਂਦਾ ਹੈ। ਵਿਚਾਰ ਬੇਗਾਨੇ ਨੇ, ਉਹ ਅੱਗ ਹੀ ਆਪਣੀ ਹੈ। ਵਿਚਾਰ ਗਿਆਨ ਨਹੀਂ ਹੈ, ਉਹ ਅੱਖ ਹੈ ਜਿਸ ਨਾਲ ਸੱਚ ਜਾਣਿਆ ਜਾ ਸਕਦਾ ਹੈ। ਉਹ ਨਹੀਂ ਤਾਂ ਤੇ ਹਨੇਰੇ ਵਿੱਚ ਪ੍ਰਕਾਸ਼ਤਾ ਦਾ ਹਨੇਰਾ ਵੀ ਨਹੀਂ ਜਾਣਿਆ ਜਾ ਸਕਦਾ। ਇੱਕ ਵਾਰੀ ਇੱਕ ਸਾਧੂ ਕੋਲ ਆਏ ਅੰਨ੍ਹੇ ਮਿੱਤਰ ਨੂੰ ਲਿਆਏ ਸੀ। ਉਹਨਾਂ ਉਸ ਨੂੰ ਬਹੁਤ ਸਮਝਾਇਆ ਕਿ ਪ੍ਰਕਾਸ਼ ਕੀ ਹੈ, ਪਰ ਉਹ ਮੰਨਣ ਨੂੰ ਰਾਜ਼ੀ ਨਹੀਂ ਹੋਇਆ। ਉਸ ਦਾ ਨਾ ਮੰਨਣਾ ਵੀ ਠੀਕ ਸੀ। ਸਮਝਣਾ ਹੀ ਗਲਤ ਹੋਇਆ ਹੁੰਦਾ ਹੈ। ਇਹੀ ਵਿਚਾਰਯੋਗ ਹੈ। ਜਿਹੜਾ ਨਹੀਂ ਦਿਸ ਰਿਹਾ, ਉਹ ਨਹੀਂ ਸੀ। ਸਾਡਿਆਂ ਵਿੱਚੋਂ ਬਹੁਤਿਆਂ ਦਾ ਤਰਕ ਵੀ ਇਹੀ ਹੈ। ਉਹ ਅੰਨ੍ਹੇ ਹੀ ਵਿਚਾਰਧਾਰਾ ਸੀ ਤੇ ਨਿਯਮਾਂ ਦੇ ਅਨੁਕੂਲ ਹੀ ਉਸ ਦਾ ਵਿਵਹਾਰ ਸੀ। ਉਸ ਦੇ ਮਿੱਤਰ ਹੀ ਗਲਤ ਸਨ। ਸਾਧੂ ਨੇ ਹੀ ਕਿਹਾ ਸੀ ਕਿ ਉਸਨੇ ਕਿਹਾ ਸੀ, ਮੇਰੇ ਕੋਲ ਕਿਉਂ ਲਿਆਏ ਹੋ? ਕਿਸੇ ਵੈਦ ਕੋਲ ਲੈ ਜਾਓ। ਤੁਹਾਡੇ ਮਿੱਤਰ ਨੂੰ ਪ੍ਰਕਾਸ਼ ਸਮਝਾਉਣ ਦਾ ਵੀ ਇਲਾਜ ਦੀ ਲੋੜ ਹੈ। ਮੈਂ ਵੀ ਇਹੀ ਕਹਿਣਾ, ਅੱਖਾਂ ਹਨ ਤਾਂ ਪ੍ਰਕਾਸ਼ ਹੈ। ਜਿਹੜਾ ਪ੍ਰਕਾਸ਼ ਨਹੀਂ ਸੱਚ ਨੂੰ, ਉਹੀ ਆਤਮਾ ਲਈ ਸੱਚ ਹੈ। ਸੱਚ ਉਹੀ ਹੈ ਜਿਹੜਾ ਪ੍ਰਤੱਖ ਹੋਵੇ। ਹਾਲਾਂਕਿ ਜਿਹੜੇ ਪ੍ਰਤੱਖ ਹੈ, ਕੇਵਲ ਉਹੀ ਸੱਚ ਨਹੀਂ ਹੈ। ਸੱਚ ਤਾਂ ਅਨੰਤ ਹੈ। ਅਨੰਤ ਪ੍ਰਤੱਖ ਵੀ ਹੋ ਸਕਦਾ ਹੈ। ਵਿਚਾਰ ਸਾਡੀ ਸੀਮਾ ਹੈ, ਇੰਦਰੀਆਂ ਸਾਡੀਆਂ ਸੀਮਾਵਾਂ ਨੇ, ਉਹਨਾਂ ਤੋਂ ਜਾਣਿਆ ਜਾਂਦਾ ਹੈ ਤੇ ਉਹ ਇਹ ਹੈ ਕਿ ਜਿਸ ਦੀ ਸੀਮਾ ਹੈ। ਅਸੀਮ ਨੂੰ, ਅਨੰਤ ਨੂੰ ਉਸ ਤੋਂ ਉੱਪਰ ਉੱਠ ਕੇ ਜਾਣਨਾ ਹੁੰਦਾ ਹੈ। ਇੰਦਰੀਆਂ ਦੇ ਪਿੱਛੇ ਵਿਚਾਰੋਂ ਸੱਖਣੀ ਸਥਿਤੀ ਵਿੱਚ ਜਿਸ ਦਾ ਸਾਖਿਅਤ ਹੁੰਦਾ ਹੈ, ਉਹੀ ਅਨੰਤ, ਅਸੀਮ, ਅਨਾਦਿ ਆਤਮਾ ਹੈ। ਆਤਮਾ ਨੂੰ ਜਾਣਨ ਦੀ ਅੱਖ ਸ਼ੂਨਯ ਹੈ, ਉਸ ਨੂੰ ਹੀ ਸਮਾਧੀ ਕਿਹਾ ਹੈ। ਇਹ ਯੋਗ ਹੈ। ਚਿੱਤ ਦੀਆਂ ਸੰਭਾਵਾਂ ਦੇ ਤਿਆਗ ਨਾਲ ਅੱਖਾਂ ਖੁੱਲ੍ਹਦੀਆਂ ਨੇ ਤੇ ਸਾਰਾ ਜੀਵਨ ਅੰਮ੍ਰਿਤ ਪ੍ਰਕਾਸ਼ ਨਾਲ ਅਲੌਕਿਕ ਤੇ ਰੂਪਾਂਤਰਿਤ ਹੋ ਜਾਂਦਾ ਹੈ। ਉੱਥੇ ਫਿਰ ਪੁੱਛਣਾ ਨਹੀਂ ਹੁੰਦਾ ਕਿ ਆਤਮਾ ਹੈ ਜਾਂ ਨਹੀਂ। ਉੱਥੇ ਜਾਣਿਆ ਜਾਂਦਾ ਹੈ, ਉੱਥੇ ਦਰਸ਼ਨ ਹੈ। ਵਿਚਾਰ, ਵਿਤਰੀਆਂ, ਚਿੱਤ ਜਿੱਥੇ ਨਹੀਂ ਹੈ, ਉੱਥੇ ਦਰਸ਼ਨ ਹੈ। ਸ਼ੂਨਯ ਤੋਂ ਪੂਰਨ ਦਾ ਦੂਰ ਦਰਸ਼ਨ ਹੁੰਦਾ ਹੈ ਤੇ ਸ਼ੂਨਯ ਆਉਂਦਾ ਹੈ। ਵਿਚਾਰ ਪ੍ਰਕਿਰਿਆ ਦੇ ਨਿਰੀਖਣ ਬਿਨਾਂ ਚੋਣ ਸਾਖੀ ਭਾਵ ਨਾਲ ਵਿਚਾਰ ਵਿੱਚ ਸ਼ੁਭ ਅਸ਼ੁਭ ਦਾ ਨਿਰਣਾ ਨਹੀਂ ਕਰਨਾ ਹੁੰਦਾ।
ਉਹ ਨਿਰਣਾ ਰਾਗ ਜਾਂ ਵਿਰਾਗ ਲਿਆਉਂਦਾ ਹੈ। ਕਿਸੇ ਨੂੰ ਰੋਕੀ ਰੱਖਣਾ ਤੇ ਕਿਸੇ ਨੂੰ ਤਿਆਗਣ ਦਾ ਭਾਵ ਉਸ ਤੋਂ ਉਪਜਦਾ ਹੈ। ਉਹ ਭਾਵ ਹੀ ਵਿਚਾਰ ਬਣਨਾ ਹੈ। ਉਹ ਭਾਵ ਹੀ ਚਿੱਤ ਦਾ ਜੀਵਨ ਅਤੇ ਪ੍ਰਾਣ ਹੈ। ਉਸ ਭਾਵ ਦੇ ਆਧਾਰ ਤੇ ਹੀ ਵਿਚਾਰ ਦੀ ਲੜੀ ਨਿਰੰਤਰ ਚੱਲਦੀ ਚਲੀ ਜਾਂਦੀ ਹੈ। ਵਿਚਾਰ ਵਾਲਾ ਕੋਈ ਵੀ ਭਾਵ ਸਾਨੂੰ ਵਿਚਾਰ ਨਾਲ ਬੰਨ੍ਹ ਦਿੰਦਾ ਹੈ। ਉਸ ਦੇ ਨਿਰਪੱਖ ਸਾਖੀ ਦਾ ਅਰਥ ਹੈ ਨਿਰਭਾਵ। ਵਿਚਾਰ ਨੂੰ ਨਿਰਭਾਵ ਦੇ ਬਿੰਦੂ ਨਾਲ ਵੇਖਣਾ ਧਿਆਨ ਹੈ। ਬਸ ਵੇਖਣਾ ਹੈ, ਚੋਣ ਨਹੀਂ ਕਰਨੀ ਤੇ ਨਿਰਣਾ ਨਹੀਂ ਲੈਣਾ। ਇਹ ਵੇਖਿਓ ਮਿਹਨਤ ਨਾਲ ਸਾਧਿਆ ਜਾਂਦਾ ਹੈ। ਹਾਲਾਂਕਿ ਕੁਝ ਕਰਨਾ ਨਹੀਂ ਹੈ, ਪਰ ਕੁਝ ਨਾ ਕੁਝ ਕਰਦੇ ਰਹਿਣ ਦੀ ਸਾਡੀ ਇੰਨੀ ਆਦਤ ਬਣੀ ਹੋਈ ਹੈ ਕਿ ਕੁਝ ਨਾ ਕਰਨੇ ਵਰਗਾ ਸੌਖਾ ਤੇ ਸਹਿਜ ਕੰਮ ਬਹੁਤ ਔਖਾ ਹੋ ਗਿਆ ਹੈ। ਬਸ ਵੇਖਣ ਮਾਤਰ ਨਾਲ, ਬਿੰਦੂ ਦੇ ਟਿਕਣ ਨਾਲ ਲੜੀਵਾਰ ਵਿਚਾਰ ਅਲੋਪ ਹੋਣ ਲੱਗਦੇ ਨੇ। ਉੱਦਾਂ ਹੀ ਜਿਵੇਂ ਸਵੇਰ ਵੇਲੇ ਸੂਰਜ ਦੇ ਤਾਪ ਨਾਲ ਤਰੇਲ ਦੇ ਤੁਪਕੇ ਭਾਫ ਬਣ ਅਲੋਪ ਹੋ ਜਾਂਦੇ ਨੇ। ਬਸ ਵੇਖਣ ਦੇ ਨਿੱਘ ਵਿਚਾਰਾਂ ਦੇ ਵਾਸ਼ਪੀਭੂਤ ਹੋ ਜਾਣ ਲਈ ਕਾਫੀ ਨੇ। ਲੋੜੀਂਦਾ ਹੈ। ਉਹ ਰਾਹ ਹੈ ਜਿੱਥੋਂ ਸ਼ੂਨਯ ਉਜਾਗਰ ਹੁੰਦਾ ਹੈ ਤੇ ਮਨੁੱਖ ਨੂੰ ਅੱਖ ਮਿਲਦੀ ਹੈ ਤੇ ਆਤਮਾ ਮਿਲਦੀ ਹੈ। ਮੈਂ ਇੱਕ ਹਨੇਰੀ ਰਾਤ ਵਿੱਚ ਇਕੱਲਾ ਬੈਠਾ ਸੀ। ਬਾਹਰ ਵੀ ਇਕੱਲਾ ਸੀ, ਅੰਦਰ ਵੀ ਇਕੱਲਾ ਸੀ। ਕੋਈ ਨਹੀਂ ਸੀ ਮੇਰੇ ਨਾਲ। ਅੰਦਰ ਕਿਸੇ ਦਾ ਵਿਚਾਰ ਵੀ ਨਹੀਂ ਸੀ, ਕੋਈ ਕਿਰਿਆ ਵੀ ਨਹੀਂ ਸੀ। ਬਸ ਵੇਖਦਾ ਸੀ, ਕੁਝ ਵੇਖਦਾ ਸੀ। ਏਦਾਂ ਨਹੀਂ, ਬਸ ਵੇਖਦਾ ਹੀ ਸੀ। ਉਸ ਵੇਖਣ ਦਾ ਕੋਈ ਮਤਲਬ ਹੀ ਨਹੀਂ ਸੀ। ਉਹ ਵੇਖਣਾ ਬਿਨਾਂ ਵਿਸ਼ੇ ਤੋਂ ਹੀ ਸ਼ੂਨਯ ਆਧਾਰ ਸੀ। ਕਿਸੇ ਦਾ ਵੇਖਣਾ ਨਹੀਂ, ਬਸ ਵੇਖਣਾ ਹੀ ਸੀ। ਕਿਸੇ ਨੇ ਆ ਕੇ ਪੁੱਛਿਆ, ਕੀ ਕਰ ਰਹੇ ਹੋ? ਹੁਣ ਮੈਂ ਕੀ ਕਹਿੰਦਾ? ਕੁਝ ਤਾਂ ਕਰ ਹੀ ਰਿਹਾ ਸੀ ਮੈਂ। ਮੈਂ ਕਿਹਾ, ਕੁਝ ਨਹੀਂ ਕਰ ਰਿਹਾ, ਮੈਂ ਬਸ ਹੈਗਾ ਹਾਂ। ਇਹ ਕੇਵਲ ਹੋਣਾ ਹੀ ਸ਼ੂਨਯ ਹੈ। ਇਹੀ ਉਹ ਬਿੰਦੂ ਹੈ ਜਿੱਥੇ ਪਦਾਰਥ ਦਾ ਤਿਆਗ ਤੇ ਪਰਮਾਤਮਾ ਦਾ ਆਰੰਭ ਹੁੰਦਾ ਹੈ। ਮੈਂ ਸ਼ੂਨਯ ਸਿਖਾਉਂਦਾ ਹਾਂ, ਇਹ ਮਿਟਣਾ ਸਿਖਾਉਂਦਾ ਹਾਂ, ਮੈਂ ਇਮਿੱਤਰ ਸਿਖਾਉਂਦਾ ਹਾਂ, ਮੈਂ ਮ੍ਰਿਤੂ ਸਿਖਾਉਂਦਾ ਹਾਂ ਤੇ ਇਹਦੇ ਲਈ ਸਿਖਾਉਂਦਾ ਹਾਂ ਕਿ ਤੁਸੀਂ ਪੂਰਨ ਹੋ ਸਕੇ, ਤੁਸੀਂ ਅੰਮ੍ਰਿਤ ਹੋ ਸਕੋ। ਕਿੰਨਾ ਅਚਰਜ ਹੈ ਕਿ ਮਿਟਣ ਮਗਰੋਂ ਜੀਵਨ ਮਿਲਦਾ ਹੈ ਤੇ ਜਿਹੜੇ ਜੀਵਨ ਨਾਲ ਚਿੰਬੜੇ ਨੇ ਉਹ ਖੋ ਦਿੰਦੇ ਨੇ। ਪੂਰਨ ਹੋਣ ਦੀ ਜਿਹੜੀ ਚਿੰਤਾ ਵਿੱਚ ਉਹ ਖਾਲੀ ਤੇ ਸ਼ੂਨਯ ਹੋ ਜਾਂਦਾ ਹੈ, ਤੇ ਜਿਹੜਾ ਸ਼ੂਨਯ ਹੈ ਤੇ ਉਹ ਸ਼ੂਨਯ ਹੋ ਕੇ ਨਿਸ਼ਚਿਤ ਹੀ ਉਹ ਪੂਰਨਤਾ ਨੂੰ ਪਾ ਲੈਂਦਾ ਹੈ। ਤੁਪਕਾ ਤੁਪਕਾ ਰਹਿ ਕੇ ਸਾਗਰ ਨਹੀਂ ਹੋ ਸਕਦੀ। ਉਹ ਹੰਕਾਰ ਨਿਫਲ ਹੈ। ਉਸ ਦਿਸ਼ਾ ਵਿੱਚ ਤੁਪਕਾ ਤਾਂ ਮਿਟ ਸਕਦਾ ਹੈ, ਪਰ ਸਾਗਰ ਨਹੀਂ ਹੋ ਸਕਦੀ।
ਤੁਪਕਾ ਬਣੇ ਰਹਿਣ ਦਾ ਕਹਿਣਾ ਹੀ ਬਾਧਾ ਹੈ। ਉਹੀ ਤਾਂ ਅਡੰਬਰ ਹੈ ਤੇ ਰੁਕਾਵਟ ਵੀ। ਸਾਗਰ ਵੱਲੋਂ ਦਵਾਰ ਕਦੇ ਵੀ ਬੰਦ ਨਹੀਂ ਆ, ਕਿਉਂਕਿ ਜਿਹਦੇ ਦਵਾਰ ਤੇ ਤੁਪਕਾ ਆਪਣੇ ਹੀ ਹੱਥਾਂ ਨਾਲ ਆਪਣੇ ਆਪ ਵਿੱਚ ਬੰਦ ਹੁੰਦੇ ਨੇ, ਉਸ ਦੀਆਂ ਕੰਧਾਂ ਤੇ ਸੀਮਾਵਾਂ ਉਸ ਦੀਆਂ ਆਪਣੀਆਂ ਨੇ। ਸਾਗਰ ਤਾਂ ਉਹ ਹੋਣਾ ਚਾਹੁੰਦੀ ਹੈ, ਪਰ ਆਪਣੇ ਆਪ ਨੂੰ ਤੁਪਕਾ ਹੋਣ ਤੋਂ ਵੀ ਨਹੀਂ ਤੋੜਨਾ ਚਾਹੀਦਾ। ਇਹੀ ਉਸ ਦੀ ਦੁਬਿਧਾ ਹੈ, ਇਹੀ ਦੁਬਿਧਾ ਮਨੁੱਖ ਦੀ ਹੈ। ਇਹ ਅਸੰਭਵ ਹੈ ਕਿ ਤੁਪਕਾ ਤੁਪਕਾ ਵੀ ਰਵੇ ਤੇ ਸਾਗਰ ਵੀ ਹੋ ਜਾਵੇ, ਵਿਅਕਤੀ ਵੀ ਰਵੇ ਤੇ ਬ੍ਰਹਮ ਨੂੰ ਜਾਣ ਲਵੇ, ਬ੍ਰਹਮ ਹੋ ਜਾਵੇ। ਮੈਂ ਤਾਂ ਤੁਪਕਾ ਮਿਟਦਾ ਤਾਂ ਆਤਮਾ ਦਾ ਸਾਗਰ ਉਪਲਬਧ ਹੁੰਦਾ ਹੈ। ਆਤਮਾ ਦਾ ਸਾਗਰ ਅਸਲੋਂ ਨੇੜੇ ਹੈ, ਅਸੀਂ ਫਜ਼ੂਲ ਦੀ ਤੁਪਕੇ ਨੂੰ ਫੜਦੇ ਹੋਏ ਰੁਕੇ ਹੋਏ ਹਾਂ। ਆਤਮਾ ਦਾ ਅੰਮ੍ਰਿਤ ਨੇੜੇ ਹੈ, ਅਸੀਂ ਐਵੇਂ ਮ੍ਰਿਤੂ ਦੀ ਬੁੱਕਲ ਮਾਰੀ ਬੈਠੇ ਹਾਂ। ਤੁਪਕੇ ਨੂੰ ਮਿਟਾਉਣਾ ਪਊਗਾ ਤੇ ਸਾਨੂੰ ਆਪਣੇ ਹੀ ਥਾਂ ਨਾਲ ਆਪਣੇ ਦੁਆਲੇ ਲਪੇਟੇ ਕੱਪੜਿਆਂ ਨੂੰ ਦੂਰ ਕਰਨਾ ਪਵੇਗਾ। ਆਪਣੀਆਂ ਸੀਮਾਵਾਂ ਛੱਡਣੀਆਂ ਹੀ ਪੈਣਗੀਆਂ, ਤਦ ਹੀ ਅਸੀਂ ਅਨੰਤ ਤੇ ਅਸੀਮ ਸੱਚ ਦੇ ਅੰਗ ਤੋਂ ਹੋ ਸਕਦੇ ਹਾਂ। ਇਹੋ ਜਿਹਾ ਸਾਹਸ ਜਿਨ੍ਹਾਂ ਵਿੱਚ ਨਹੀਂ ਹੈ, ਉਹ ਧਾਰਮਿਕ ਨਹੀਂ ਹੋ ਸਕਦੇ। ਧਰਮ ਮਨੁੱਖ ਜੀਵਨ ਦਾ ਚਰਮ ਸਾਹਸ ਹੈ, ਕਿਉਂ ਜੋ ਉਹ ਆਪ ਨੂੰ ਸ਼ੂਨਯ ਕਰਕੇ ਤੇ ਪਰੇ ਕਰਨ ਦਾ ਰਾਹ ਹੈ। ਧਰਮ ਡਰਿਆਂ ਦੀ ਦਿਸ਼ਾ ਨਹੀਂ, ਸਵਰਗ ਦੇ ਲੋਭ ਨਾਲ ਪੀੜਤ ਅਤੇ ਨਰਕ ਦੇ ਭੈ ਨਾਲ ਕੰਬਣ ਵਾਲਿਆਂ ਲਈ ਉਹ ਪੁਰਸਾਰਥ ਨਹੀਂ ਹੈ। ਸਾਰੇ ਲਾਲਚ ਤੇ ਭੈ ਤੁਪਕੇ ਦੇ ਨੇ। ਉਹ ਡਰਾਬਿਆਂ ਅਤੇ ਲਾਲਚਾਂ ਨਾਲ ਹੀ ਤੁਪਕੇ ਦੇ ਆਪਣੇ ਆਪ ਨੂੰ ਬਣਾਇਆ ਤੇ ਬੰਨਿਆ ਹੋਇਆ ਹੈ। ਤੁਪਕੇ ਨੂੰ ਮਿਟਾਉਣਾ ਵਿਅਕਤੀ ਨੂੰ ਮ੍ਰਿਤੂ ਦੇਣਾ ਹੈ। ਜਿਸ ਵਿੱਚ ਇੰਨਾ ਸਾਹਸ ਹੈਗਾ ਹੈ, ਉਹੀ ਸਾਗਰ ਦੇ ਸੱਦੇ ਨੂੰ ਸਵੀਕਾਰ ਕਰ ਸਕਦਾ ਹੈ। ਸਾਗਰ ਦਾ ਸੱਦਾ ਹੀ ਸੱਚ ਦਾ ਸੱਦਾ ਹੈ।